ਹਾਂਜੀ ਦੀਪਕ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਮੇਰੇ ਸਾਰੇ ਸਾਥ ਮੇਰੇ ਸਾਰੇ ਸਤਿਕਾਰਯੋਗ ਸਾਥੀਓ। ਅਹ ਸਾਥੀਓ, ਅੱਜ ਮੇਰਾ ਵੀਡੀਓ ਕਰਨ ਦਾ ਮਕਸਦ ਇਹ ਆ ਕਿਉਂਕਿ ਮੈਂ ਜਦੋਂ ਮੇਰੇ ਪਿੰਡ ਦੇ ਬੰਦਿਆਂ ਨੇ ਮੈਨੂੰ ਮੌਕਾ ਦਿੱਤਾ ਤੇ ਉਹਨਾਂ ਨੇ ਮੈਨੂੰ ਮਾਨ ਸਨਮਾਨ ਦੇ ਕੇ ਆਪਣਾ ਲੀਡਰ ਚੁਣਿਆ। ਲੀਡਰ ਚੁਣਨ ਤੋਂ ਬਾਅਦ ਮੇਰੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਮੈਂ ਆਪਣੇ ਪਿੰਡ ਬਾਰੇ ਪਤਾ ਕਰਾਂ ਕਿ ਮੇਰੇ ਪਿੰਡ 'ਚ ਵਿਕਾਸ ਕਾਰਜ ਜਿਹੜੇ ਆ ਉਹ ਕਿੰਨੇ ਹੋਏ ਆ, ਜੇ ਮੇਰੇ ਪਿੰਡ ਨੂੰ ਪਿੰਡ ਨੂੰ ਫੰਡ ਆਇਆ ਤਾਂ ਉਹ ਫੰਡ ਲੱਗਾ ਹੈ ਕਿ ਨਹੀਂ ਲੱਗਾ। ਇਸ ਬਾਰੇ ਜਦੋਂ ਮੈਂ ਡੀਪਲੀ ਜਾਣ ਲੱਗਿਆ ਤਾਂ ਇੱਕ ਆਰਟੀਆਈ ਪਾਈ ਸੀ ਪਿਛਲੇ ਦਸ ਸਾਲ ਦੀ ਸਾਡੇ ਪਿੰਡ ਦੇ ਸਰਪੰਚ ਗਿਆਨ ਸਿੰਘ ਲੰਬੜਦਾਰ ਦੀ, ਦੋ ਲੰਬੜਦਾਰ ਵੀ ਆ, ਸਰਪੰਚ ਵੀ ਦਸ ਸਾਲ ਰਹੇ ਆ। ਉਹਦੇ ਵਿੱਚ ਸਰਕਾਰ ਵੱਲੋਂ ਮੇਰੇ ਕੋਲ ਵੀਹ ਹਜ਼ਾਰ ਰੁਪਇਆ ਮੰਗਿਆ ਗਿਆ ਡਾਟਾ ਵਾਸਤੇ, ਸਰਕਾਰੀ ਫੀਸ, ਠੀਕ ਹੈ ਜੀ। ਉਹ ਮੇਰੇ ਵੱਲੋਂ ਜਮ੍ਹਾਂ ਕਰਵਾ ਦਿੱਤੀ ਗਈ ਆ, ਆ ਰਿਹਾ ਵੀ ਉਹਦਾ ਪੇਪਰ, ਠੀਕ ਹੈ ਜੀ। ਇਹ ਮੈਂ ਚੈੱਕ ਕਰਾਈ ਜਮ੍ਹਾਂ ਕਰਵਾਇਆ ਵਾ ਪੰਚਾਇਤ ਦੇ ਅਕਾਊਂਟ ਦੇ ਵਿੱਚ। ਉਸ ਤੋਂ ਬਾਅਦ ਜਦੋਂ ਅਸੀਂ ਜ਼ਿਆਦਾ ਡੀਪਲੀ ਗਏ ਇਸ ਚੀਜ਼ 'ਚ ਤੇ ਸਾਨੂੰ ਪਤਾ ਲੱਗਾ ਕਿ ਗਿਆਨ ਸਿੰਘ ਲੰਬੜਦਾਰ ਵੱਲੋਂ ਅੱਪਰੇ ਦੇ ਵਿੱਚ ਪੰਜ ਕਲੋਨੀਆਂ ਜਿਹੜੀਆਂ ਕਿ ਪ੍ਰਾਈਵੇਟ ਕਲੋਨੀਆਂ ਵਾ, ਠੀਕ ਹੈ ਜੀ, ਪ੍ਰਾਈਵੇਟ ਕਲੋਨੀਆਂ ਪੰਜ। ਮੈਂ ਇਹਦਾ ਨਾਮ ਵੀ ਤੁਹਾਨੂੰ ਦੱਸ ਦਿੰਦਾ ਵਾਂ। ਫਰੈਂਡਸ ਕਲੋਨੀ, ਠੀਕ ਹੈ ਜੀ, ਬਸੰਤ ਵਿਹਾਰ, ਬੰਗਾ road bank side petrol pump, Shoka road colony, ਸਮਰਾਲੇ road private colony, ਠੀਕ ਹੈ ਜੀ। ਇਹਦੇ ਵਿੱਚ ਪਤਾ ਲੱਗਾ ਵਾ ਕਿ ਪੰਜ ਕਰੋੜ ਦਾ ਘਪਲਾ ਵਾ। ਪੰਜ ਕਰੋੜ ਦਾ ਘਪਲਾ ਕਿੱਦਾਂ ਆ ਕਿ ਸਾਡੇ ਸਰਪੰਚ ਗਿਆਨ ਸਿੰਘ ਲੰਬੜਦਾਰ ਵੱਲੋਂ ਪਿੰਡ ਦੇ ਵਿੱਚ ਪੰਚਾਇਤੀ ਪੈਸੇ ਨੂੰ ਪ੍ਰਾਈਵੇਟ ਕਲੋਨੀ ਤੇ ਲਾਇਆ ਗਿਆ। ਉਹਦੇ ਪਿੱਛੇ ਉਹਨਾਂ ਦੀ ਕੀ ਮਨਸ਼ਾ ਸੀ, ਠੀਕ ਹੈ ਜੀ, ਉਹ ਕਿਉਂ ਲੱਗਾ ਤੇ ਕਿੱਦਾਂ ਲੱਗਾ, ਇਹ ਇਹ ਸਾਡਾ ਸਵਾਲ ਆ ਤੇ ਸਾਨੂੰ ਇਹਦਾ ਜਵਾਬ ਚਾਹੀਦਾ ਵਾ ਕਿ ਜੇ ਸਰਕਾਰ ਕੋਲੋਂ ਪੈਸਾ ਲਿਆ ਗਿਆ ਤੇ ਉਹ ਪੈਸਾ ਮਿਲਿਆ ਕਿੱਦਾਂ, ਠੀਕ ਹੈ ਜੀ। ਦੂਸਰਾ ਸਵਾਲ, ਜੇ ਉਹ ਪੈਸੇ ਮਿਲੇ ਤੇ ਸਰਕਾਰ ਨੂੰ ਪਤਾ ਕਿਉਂ ਨਹੀਂ ਲੱਗਾ ਕਿ ਉਹ ਪੈਸੇ ਸਹੀ ਜਗ੍ਹਾ ਤੇ ਲੱਗ ਰਹੇ ਕਿ ਗਲਤ ਜਗ੍ਹਾ ਤੇ ਲੱਗ ਰਹੇ ਆ? ਹੁਣ ਪਤਾ ਲੱਗਾ ਵਾ ਕਿ ਜਿਹੜੀ ਪਾਈਪਲਾਈਨ ਆ, ਇੰਟਰਲੌਕ ਆ, ਸੀਮੈਂਟ ਆ, ਰੇਤਾ ਵਾ, ਬਜਰੀ ਆ, ਮਤਲਬ ਜੋ ਵੀ ਕੰਸਟਰਕਸ਼ਨ ਦੇ ਵਿੱਚ ਯੂਜ਼ ਹੋਈਆਂ ਪ੍ਰੋਡਕਟ, ਉਹ ਸਾਰੇ ਦੇ ਸਾਰੇ ਰੋਹਿਤ ਇੰਟਰਲੌਕ ਤੋਂ ਲਏ ਗਏ। ਤੇ ਰੋਹਿਤ ਇੰਟਰਲੌਕ ਦਾ ਕਹਿਣਾ ਇਹ ਆ ਕਿ ਮੈਂ ਇਹ ਪੈਸੇ ਘੱਟ ਪੈਸਿਆਂ ਦੇ ਵਿੱਚ ਪ- ਦਿੱਤੇ ਗਏ ਆ, ਪਰ ਜਿਹੜੇ ਸਾਡੇ ਸਰਪੰਚ ਸਾਹਿਬ ਆ ਉਹਨਾਂ ਨੇ ਜ਼ਿਆਦਾ ਪੈਸੇ ਵਿੱਚ ਮਤੇ ਪਾਏ ਹੋਏ ਆ। ਤੇ ਪਤਾ ਕਰਨ ਦੇ ਵਿੱਚ ਇਹ ਵੀ ਪਤਾ ਲੱਗਾ ਵਾ ਕਿ ਜਿਹੜਾ ਰੋਹਿਤ ਇੰਟਰਲੌਕ ਆ, ਉਹਨਾਂ ਦਾ ਕਹਿਣਾ ਵਾ ਕਿ ਜਿਹੜੇ ਸਾਡੇ ਗਿਆਨ ਸਿੰਘ ਲੰਬੜਦਾਰ ਸੀਗੇ, ਉਹਨਾਂ ਵੱਲੋਂ ਇੱਕ ਕਾਪੀ ਲਗਾਈ ਗਈ ਸੀ ਜਿਹਦੇ ਵਿੱਚ ਉਹ ਆਪਣਾ ਕਮਿਸ਼ਨ ਲਿਖਦੇ ਸੀ। ਜਦੋਂ ਵੀ ਉਹਨਾਂ ਕੋਲੋਂ ਕੋਈ ਸਮਾਨ ਰੋਹਿਤ ਇੰਟਰਲੌਕ ਤੋਂ ਲਿਆ ਜਾਂਦਾ ਸੀ ਤੇ ਉਹ ਕਾਪੀ ਦੇ ਵਿੱਚ ਨੋਟ ਕੀਤਾ ਜਾਂਦਾ ਸੀ। ਸਾਨੂੰ ਇਹ ਵੀ ਪਤਾ ਲੱਗਾ ਵਾ ਕਿ ਜਿਹੜਾ ਕੈਸ਼ ਇਨ ਹੈਂਡ ਆ, ਉਹ ਸਾਡੇ ਗਿਆਨ ਸਿੰਘ ਲੰਬੜਦਾਰ ਜੀ ਨੇ ਬਹੁਤ ਜ਼ਿਆਦਾ ਲੈ ਲਿਆ, ਅੱਠ ਸਾਢੇ ਅੱਠ ਦੇ ਕਰੀਬ ਆਈਡੀਆ ਵਾ। ਅਗਲੇ ਵੀਡੀਓ ਵਿੱਚ ਮੈਂ ਤੁਹਾਨੂੰ ਉਹ ਵੀ ਐਜ਼ ਅ ਪ੍ਰੂਫ ਦਿਖਾਊਂਗਾ ਕਿ ਇਹ ਕੈਸ਼ ਇਨ ਹੈਂਡ ਕਿੱਦਾਂ ਲਿਆ ਵਾ। ਤੇ ਇੱਕ ਚੀਜ਼ ਹੋਰ ਪਤਾ ਲੱਗੀ ਆ ਕਿ ਜਿਹੜੇ ਜੋ ਵੀ ਪੰਚਾਇਤੀ ਕੰਮ ਹੋਏ ਆ, ਉਹ ਸਾਰੇ ਦੇ ਸਾਰੇ ਚੈੱਕ ਦੀ ਜਿਹੜੀ ਅਥਾਰਟੀ ਆ ਪੂਰੀ ਪੰਚਾਇਤ ਵੱਲੋਂ ਗਿਆਨ ਸਿੰਘ ਲੰਬੜਦਾਰ ਨੂੰ ਦਿੱਤੀ ਗਈ ਆ, ਜਦਕਿ ਜਿਹਨੇ ਕੰਮ ਕੀਤਾ ਉਹਦੇ ਪੈਸੇ ਉਹਨੂੰ ਮਿਲਣੇ ਚਾਹੀਦੇ ਆ, ਪਰ ਪੰਚਾਇਤ ਦੇ ਵਿੱਚ ਮਤਾ ਪਾਇਆ ਗਿਆ ਕਿ ਗਿਆਨ ਸਿੰਘ ਲੰਬੜਦਾਰ ਨੂੰ ਚੈੱਕ ਕੱਟਿਆ ਜਾਵੇ। ਮਤਲਬ ਸਰਪੰਚ ਕੰਮ ਵੀ ਕਰਵਾ ਰਿਹਾ ਤੇ ਚੈੱਕ ਵੀ ਆਪਣੇ ਆਪ ਨੂੰ ਕਟਾ ਰਿਹਾ ਵਾ। ਇਹ ਵੀ ਲਾਅ ਦੇ ਅਕੋਰਡਿੰਗ ਗਲਤ ਆ। ਬਾਕੀ ਤੁਹਾਨੂੰ ਮੈਂ ਅਗਲੀ ਵੀਡੀਓ ਵਿੱਚ ਹੋਰ ਕਲੈਰੀਫਿਕੇਸ਼ਨ ਦਊਂਗਾ ਤੇ ਉਮੀਦ ਕਰੂੰਗਾ ਕਿ ਤੁਸੀਂ ਇਸ ਡਾਟਾ ਦੇ ਨਾਲ ਸਹਿਮਤ ਹੋਵੋਗੇ। ਮੇਰੇ ਕੋਲ ਐਵੀਡੈਂਸ ਹੈਗੇ, ਤੁਸੀਂ ਕਦੇ ਵੀ ਚੈੱਕ ਕਰ ਸਕਦੇ ਆ ਤੇ ਤੁਸੀਂ ਆਪਣੇ ਪਿੰਡ ਬਾਰੇ ਪਤਾ ਕਰੋ ਕਿ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਪੈਸੇ ਆ ਉਹ ਸਹੀ ਜਗ੍ਹਾ ਤੇ ਲੱਗ ਰਹੇ ਆ, ਸਹੀ ਤਰ੍ਹਾਂ ਤੁਹਾਨੂੰ ਪੈਸੇ ਮਿਲ ਰਹੇ ਆ। ਤੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੋਰ ਡਿਟੇਲ ਦਊਂਗਾ। ਜੈ ਭੀਮ, ਜੈ ਸੰਵਿਧਾਨ।